ਸਰਕਾਰਾਂ ਦੇ ਤੇ ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ। ਆਪਾਂ ਇੱਕ ਬਸ ਘਰੇ ਬੈਠੇ ਕਹਿ ਦਿੰਨੇ ਆ ਵੀ ਇਸ ਤਰ੍ਹਾਂ ਕਰਾਂਗੇ, ਆਹ ਕਰਾਂਗੇ, ਇਸ ਤਰ੍ਹਾਂ ਹੋਵੇਗਾ, ਕਿਉਂਕਿ ਜਦੋਂ ਆਪਾਂ ਨੂੰ ਕੋਈ ਸੰਵਿਧਾਨ ਬਾਰੇ ਨੌਲੇਜ ਨਹੀਂ ਹੁੰਦੀ ਜਾਂ ਬੰਦਾ ਉਸ ਵਿਸ਼ੇ ਤੇ ਨਹੀਂ ਪੜ੍ਹਿਆ ਹੁੰਦਾ। ਜੋ ਬੰਦਾ ਰਿਲੀਜੀਅਸ ਆ, ਉਹਨੂੰ ਧਰਮ ਬਾਰੇ ਗਿਆਨ ਹੁੰਦਾ, ਜੋ ਕਾਇਦੇ ਕਾਨੂੰਨ ਨੂੰ ਪੜ੍ਹਦਾ ਉਹਨੂੰ ਕਾਨੂੰਨ ਬਾਰੇ ਗਿਆਨ ਹੁੰਦਾ, ਜੋ ਕੋਈ ਪੁਲਿਸ 'ਚ ਹੈ ਉਹਨੂੰ ਆਪਦੇ ਪੀਪੀਆਰ ਬਾਰੇ ਨੌਲੇਜ ਹੁੰਦੀ ਹੈ। ਮਤਲਬ ਆਪਾਂ ਕਈ ਵਾਰੀ ਉਸ ਚੀਜ਼ ਤੋਂ ਵਾਂਝੇ ਹੁੰਨੇ ਆ, ਪਰ ਨਾਲ ਇਹ ਹੈ ਵੀ ਜਿਹੜੀ ਲਿਖਤ ਪੜ੍ਹਤ ਹੈ, ਉਹ ਕਿੱਡਾ ਹੀ ਬੰਦਾ ਮਾਰਸ਼ਲ ਹੋਵੇ, ਰਾਇਲ ਹੋਵੇ ਐਂਡ ਮਾਰਸ਼ਲ ਹੋਵੇ, ਉਹ ਉਹਦੇ ਤੋਂ ਉੱਪਰ ਹੈ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਨੇ ਇੱਕ ਲਿਖਤ ਨਾਲ, ਜਫਰਨਾਮੇ ਨਾਲ ਔਰੰਗਜ਼ੇਬ ਨੂੰ ਪਾਗਲ ਕਰਤਾ ਸੀ। ਮਤਲਬ ਇੰਨੀ ਕਲਾ ਹੈਗੀ, ਤਲਵਾਰ ਨਾਲੋਂ ਲਿਖਤ ਦਾ ਜਿਹੜਾ ਵਾਰ ਹੈ ਉਹ ਜ਼ਿਆਦਾ ਹੈ। ਹੁਣ ਗੱਲ ਕਰਦੇ ਹਾਂ ਜੀ, ਜਿਹੜਾ ਭਾਈ ਅੰਮ੍ਰਿਤਪਾਲ ਹੈ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ, ਉਹ ਚਾਲੀ ਪੰਤਾਲੀ ਬੰਦੇ ਆ ਜਿਨ੍ਹਾਂ ਤੇ N S act N S A act ਲੱਗਿਆ ਸੀ, ਨੈਸ਼ਨਲ ਸਿਕਿਉਰਿਟੀ ਐਕਟ। ਤੇ ਹੁਣ ਉਹਦੇ ਵਿੱਚ ਵਿੱਚ ਬੰਦੇ ਨਿਰਦੋਸ਼ ਆ, ਉਹ ਵੀ ਨਿਰਦੋਸ਼ ਆ, ਪਰ ਉਹਦੀ ਜਿਹੜੀ ਇੱਕ ਬਸ ਜ਼ਬਾਨ ਕਰਕੇ ਉਹ ਫਸ ਗਿਆ, ਜੋ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰੇ ਦੇ ਨਾਲ ਥਾਣੇ 'ਚ ਲੈ ਗਏ ਤੇ ਉੱਥੋਂ ਬੰਦੇ ਛੁਡਵਾ ਕੇ ਲਿਆਂਦੇ, ਜਾਂ ਹੋਰ ਵੀ ਹਕੂਮਤ ਨਾਲ ਵੇਖਾਂਗੇ, ਹਕੂਮਤ ਜਿੱਧਰਲੇ ਰਾਹ ਚਾਹੁੰਦੀ ਹੈ। ਦੇਖੋ, ਹਰ ਚੀਜ਼ ਤੇ ਕਾਇਦਾ ਕਾਨੂੰਨ ਬਣਿਆ ਹੋਇਆ, ਬੋਲਣ ਤੇ, ਖਾਣ ਤੇ, ਪੀਣ ਤੇ, ਪਹਿਨਣ ਤੇ। ਇੱਕ ਬੰਦੇ ਹੁੰਦੇ ਆ ਵੀ ਯਾਰ ਆਪਾਂ ਇਸ ਗਲਤ ਰਾਹ ਪਏ ਹੋਏ ਆ, ਉਹ ਆਪਾਂ ਨੂੰ ਸੇਧ ਦਿੰਦੇ ਆ। ਇੱਕ ਮਗਰ ਹੁੰਦੇ ਆ ਡੰਡੇ 'ਚ ਝੰਡਾ ਪਾ ਕੇ ਤੁਰਨ ਵਾਲੇ, ਲਾਲਾ ਲਾਲਾ ਕਰਨ ਵਾਲੇ, ਉਹ ਆਪ ਤਾਂ ਫਿਰ ਮੈਦਾਨ ਛੱਡ ਜਾਂਦੇ ਆ ਜਦੋਂ ਬੰਦਾ ਫਸ ਜਾਂਦਾ ਤੇ ਉਹਦੀ ਫਿਰ ਪੈਰਵਾਈ ਵੀ ਨਹੀਂ ਕਰਦੇ ਤੇ ਫਿਰ ਫੋਨ ਵੀ ਬਦਲ ਲੈਂਦੇ ਆ। ਕਿਉਂਕਿ ਪਹਿਲਾਂ ਸਾਡੇ ਜਿਹੜੇ ਸਿੰਘ ਆ ਉਹ ਤੀਹ ਤੀਹ ਸਾਲ ਦੇ ਜੇਲ੍ਹਾਂ 'ਚ ਬੈਠੇ ਆ, ਕੋਈ ਉਹਨਾਂ ਦੀ ਮੁਲਾਕਾਤ ਨਹੀਂ ਕਰਨ ਗਿਆ, ਕੋਈ ਉਹਨਾਂ ਨੂੰ ਕੱਪੜੇ ਨਹੀਂ ਫੜਾਉਣ ਗਿਆ, ਕੋਈ ਉਹਨਾਂ ਨੂੰ ਸੇਬ ਸੰਤਰੇ, ਕੋਈ ਸਬਜ਼ੀ ਨਹੀਂ ਫੜਾਉਣ ਗਿਆ, ਕੋਈ ਉਹਨਾਂ ਦੇ ਮਗਰ ਪਰਿਵਾਰ ਦੀ ਕਿਸੇ ਨੇ ਬਾਂਹ ਨਹੀਂ ਫੜੀ। ਜਿਹੜੇ ਹੁਣ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਜਿਹੜਾ ਬਾਹਰ ਹੈ, ਜਿਵੇਂ ਸਰਬਜੀਤ ਸਰਬਜੀਤ ਸਿੰਘ ਖਾਲਸਾ ਜਿੱਤਿਆ, ਵੋਟਾਂ ਵਿੱਚ ਜਿੱਤਿਆ, ਉਹ ਕਹਿ ਰਿਹਾ ਵੀ ਮੈਂ ਕੋਈ ਖਾਲਿਸਤਾਨ ਦੀ ਨਹੀਂ ਮੰਗ ਕਰਦਾ, ਮੈਂ ਤਾਂ ਸੰਵਿਧਾਨ ਦੇ ਤਹਿਤ ਗੱਲ ਕਰੂੰਗਾ, ਕਿਉਂਕਿ ਉਹਨੇ ਚੰਗੇ ਮਾੜਾ ਟਾਈਮ ਵੇਖਿਆ ਹੈ। ਉਹਦੇ ਪਿਤਾ ਜੀ ਜਿਹੜੇ ਹੈਗੇ ਆ ਇੰਦਰਾ ਗਾਂਧੀ ਨੂੰ ਮਾਰਨ ਵਿੱਚ ਸੀਗੇ, ਉਸ ਪਰਿਵਾਰ ਦਾ ਇਹਨਾਂ ਦਾ ਜਿਹੜਾ ਹਸਰ ਉਹ ਮਾੜਾ ਹੋਇਆ, ਕਿਉਂਕਿ ਇਹਨਾਂ ਨੇ ਅੱਖੀਂ ਦੇਖਿਆ ਤੇ ਇੱਕ ਉਮਰ ਜਿਹੜੀ ਛੋਟੀ ਸੀ। ਤੇ ਜਿਹੜੇ ਬੰਦੇ ਅੰਦਰ ਬੈਠੇ ਆ ਉਹਨਾਂ ਨੂੰ ਜਾ ਕੇ ਪੁੱਛ ਲਓ, ਉਹ ਵੀ ਕਹਿਣਗੇ ਯਾਰ ਅਸੀਂ ਇਸ ਤਰ੍ਹਾਂ ਨਹੀਂ ਪੈਂਦੇ, ਕਿਉਂਕਿ ਕਾਨੂੰਨ ਤਾਂ ਕਾਨੂੰਨ ਹੈ ਨਾ, ਕਿਸੇ ਦੇਸ਼ ਕਿਸੇ ਕੰਟਰੀ ਦਾ ਜਿਹੜਾ ਕਾਨੂੰਨ ਹੈ, ਸੰਵਿਧਾਨ ਹੈ, ਉਹ ਤੋਂ ਆਪਾਂ ਬਾਹਰ ਕਿਵੇਂ ਹੋ ਜਾਵਾਂਗੇ? ਉਹਦੇ ਵਿੱਚ ਸਾਰੀ ਦੁਨੀਆ ਪਰੋਈ ਹੁੰਦੀ ਹੈ। ਜਿਵੇਂ ਇੱਕ ਮੱਕੜੀ ਜਾਲਾ ਲਾ ਲੈਂਦੀ, ਉਹਦੇ ਵਿੱਚੋਂ ਜਿਹੜੀ ਚੀਜ਼ ਹੈ, ਜਾਨਵਰ ਹੈ, ਉਹ ਬਾਹਰ ਨਹੀਂ ਜਾ ਸਕਦਾ।
ਮਤਲਬ ਕਾਨੂੰਨ ਇੱਕ ਕਾਨੂੰਨ ਹੈ। ਹੁਣ ਅੰਮ੍ਰਿਤਪਾਲ ਆ ਜਿਹੜਾ ਅੰਦਰ ਹੈ ਜੇਲ੍ਹ ਦੇ ਵਿੱਚ, ਇਹਦੇ ਤੇ ਯੂਪੀ ਏ ਐਸ ਏ ਲਾਤੀ, ਯੂਆਪਾ ਜਿਹੜਾ ਲੱਗ ਗਿਆ। ਇਹ ਬੜੀ ਮਾੜੀ ਧਾਰਾ ਹੈ, ਬੜਾ ਮਾੜਾ ਕਾਨੂੰਨ ਹੈ ਇਹ। ਜੇਲ੍ਹ ਦੇ ਵਿੱਚ ਬੰਦੇ ਦੇ ਹੱਡ ਗਲ ਜਾਂਦੇ ਆ, ਐਡੀ ਮਾੜੀ ਚੀਜ਼ ਹੈ। ਯੂਆਪਾ ਵਰਗੀਆਂ ਧਾਰਾਂ ਜਿਹੜੀਆਂ ਖਾਸ ਕਰਕੇ ਸਿੱਖ ਕੌਮ ਤੇ ਲੱਗਦੀਆਂ, ਕਿਉਂਕਿ ਸਿੱਖ ਕੌਮ ਹੈ ਜਿਹੜੀ ਨਿੱਡਰ ਹੈ, ਪਿੱਛੇ ਮੁੜ ਕੇ ਨਹੀਂ ਦੇਖਦੀ, ਅੱਗੇ ਨੂੰ ਜਾਂਦੇ ਨੇ, ਤੇ ਜਿਹੜਾ ਹੈਗਾ ਮਤਲਬ ਨੁਕਸਾਨ ਸਿੱਖਾਂ ਦਾ ਜਿਹੜਾ ਇਸ ਕੰਮ 'ਚ ਬਹੁਤ ਜ਼ਿਆਦਾ ਹੋਇਆ। ਹੁਣ ਇਹਦੇ ਜਿਹੜੀ ਯੂਆਪਾ ਲਾਤੀ, ਹੁਣ ਇਹਦਾ ਬਾਹਰ ਆਉਣਾ ਮੁਸ਼ਕਲ ਹੈ। ਤੇ ਇੱਕ ਪਾਸੇ ਜਿਹੜੇ ਇਹਦੇ ਫਾਦਰ ਸਾਹਿਬ ਆ ਉਹ ਭਾਈ ਤਰਸੇਮ ਸਿੰਘ, ਉਹ ਪਾਰਟੀ ਬਣਾ ਰਹੇ ਨੇ। ਪਾਰਟੀਆਂ ਬਣਾਉਣ ਦਾ ਫੇਰ ਹੀ ਫਾਇਦਾ ਜੇ ਬੰਦਾ ਪਾਰਟੀ ਦੇ ਵਿੱਚ ਸਹੀ ਸੇਧ ਮਿਲੂਗੀ ਜਾਂ ਪਾਰਟੀ ਦਾ ਜਿਹੜਾ ਆਗਿਆਕਾਰੀ ਬੰਦਾ ਉਹ ਬਾਹਰ ਹੋਊਗਾ, ਅਗਵਾਈ ਕਰੂਗਾ, ਲੋਕਾਂ ਨੂੰ ਸੇਧ ਦੇਊਗਾ, ਤਾਂ ਫਿਰ ਪਾਰਟੀਆਂ ਬਣਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਲੋਕਾਂ ਨੇ, ਲੋਕਾਂ ਦੇ ਵਿੱਚ ਕੋਈ ਨੁਕਸ ਨਹੀਂ। ਲੋਕਾਂ ਨੇ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਤੋਂ ਇੱਕ ਪਾਣੀ ਦਾ ਗਲਾਸ ਨਹੀਂ ਪੀਤਾ। ਵੋਟਾਂ ਪਾ ਕੇ ਉਹਨੂੰ ਸਾਰੇ ਪੰਜਾਬ ਦੇ ਵਿੱਚੋਂ ਤੇਰਾਂ ਸੀਟਾਂ ਹੈ ਜਿਹੜੀਆਂ ਲੋਕ ਸਭਾ ਦੀਆਂ, ਸਾਰਿਆਂ ਨਾਲੋਂ ਵੱਧ ਵੋਟਾਂ ਤੇ ਜਿੱਤਿਆ ਹੈ। ਸੰਗਤ ਤਾਂ ਇਹੀ ਕਰ ਸਕਦੀ ਹੈ ਨਾ ਜੀ, ਲੋਕ ਤਾਂ ਇਹੀ ਕਰ ਸਕਦੇ ਆ ਵੀ ਵੋਟ, ਇੱਕ ਵੋਟ ਦੀ ਜਿਹੜੀ ਆਵਾਜ਼ ਹੈ ਉਹ ਅਸੈਂਬਲੀ ਤੱਕ ਗੂੰਜਦੀ ਹੈ। ਤਾਂ ਸੰਗਤ ਨੇ ਉਹਨੂੰ ਜਿੱਤਿਆ ਤਾਂ ਤਾਂ ਜਿਹੜਾ ਬੰਦਾ ਇੱਕ ਮੈਂਬਰ ਆਫ ਪਾਰਲੀਮੈਂਟ ਹੈ, ਉਹ ਬੰਦਾ ਬਾਹਰ ਨਹੀਂ ਆ ਸਕਦਾ, ਉਹਦੇ 'ਚ ਜ਼ਮਾਨਤ ਨਹੀਂ ਹੋਈ ਉਹਦੀ, ਤੇ ਕਰੀਬ ਕਰੀਬ ਉਹਦਾ ਪੌਣਾ ਸਾਲ ਹੈ ਜਿਹੜਾ ਉਹ ਅੰਦਰ ਇਸ ਕੰਮ 'ਚ ਬੀਤ ਗਿਆ। ਉੱਦਾਂ ਉਹਨੂੰ ਡੇਢ ਦੋ ਸਾਲ ਹੋਣ ਵਾਲੇ ਆ, ਪਰ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੈ ਉਹਨਾਂ ਨੂੰ ਕਰੀਬ ਸੱਤ ਅੱਠ ਅੱਠ ਮਹੀਨੇ ਹੋ ਗਏ। ਇਸ ਕਰਕੇ ਜਿਹੜਾ ਹੈਗਾ ਵੀ ਪਾਰਟੀਆਂ ਬਣਾਓ, ਠੀਕ ਹੈ, ਅਗਵਾਈ ਕਰੋ, ਪਰ ਜਦੋਂ ਦਾ ਕੋਈ ਫਾਇਦਾ ਤਾਂ ਆਪਾਂ ਨੂੰ ਹੋਵੇ ਨਾ। ਇੱਕ ਤਾਂ ਹੁੰਦਾ ਪਾਰਟੀ ਦੀ ਆੜ ਵਿੱਚ ਬੰਦਾ ਬਾਹਰ ਆ ਜਾਊਗਾ। ਹੁਣ ਪ੍ਰਧਾਨ ਮੰਤਰੀ ਬਾਜੇ ਕੇ ਹੈ, ਹੋਰ ਹੈ, ਉਹ ਆਪਦੀਆਂ ਰੀਲਾਂ ਬਣਾਉਂਦਾ ਹੁੰਦਾ ਸੀ, ਉਹਨੂੰ ਨਹੀਂ ਪਤਾ ਸੀ, ਉਹ ਵਿਚਾਰਾ ਨਸ਼ਾ ਪੱਤਾ ਮਾੜਾ ਮੋਟਾ ਕਰਦਾ ਸੀ, ਠੀਕ ਹੈ, ਉਹਨੂੰ ਛੱਡ ਕੇ ਉਧਰ ਇਹ ਅੰਮ੍ਰਿਤ ਛਕ ਲਿਆ, ਬਹੁਤ ਵਧੀਆ ਕੰਮ ਕਰਿਆ, ਪਰ ਲੇਕਿਨ ਉਹ ਜਜ਼ਬਾਤ ਵਿੱਚ ਆ ਗਿਆ, ਕਿਰਪਾਨਾਂ ਲਹਿਰਾਉਣ ਲੱਗ ਗਿਆ। ਤਾਂ ਇਹਨਾਂ ਲੋਕਾਂ ਤੇ ਜਿਹੜੀ ਸੀ ਵੀ ਐਨ ਐਸ ਐਕਟ ਲੱਗ ਗਈ, ਤੇ ਜਿਹੜੀ ਉਹ ਨੈਸ਼ਨਲ ਸਿਕਿਉਰਿਟੀ ਐਕਟ ਹੈ, ਜਿਹੜੀ ਦੇਸ਼ ਦੀ ਅਖੰਡਤਾ ਨੂੰ ਖਤਰਾ ਹੈ, ਤੇ ਉਹਦੇ ਵਿੱਚ ਇਹ ਵਿਚਾਰੇ ਅੰਦਰ ਬੈਠੇ ਆ। ਦੇਖੋ, ਉਹ ਬਿਲਕੁਲ ਗਲਤ ਲੱਗੀ ਹੈ। ਇੱਕ ਵਾਰ ਜੇ ਬੰਦੇ ਤੋਂ ਗਲਤੀ ਹੋ ਜੇ, ਕਾਨੂੰਨ ਸਾਡਾ ਇਹ ਕਹਿੰਦਾ ਵੀ ਉਹਨੂੰ ਜਿਹੜਾ ਹੈਗਾ ਬਖਸ਼ ਦੇਣਾ ਚਾਹੀਦਾ ਵੀ ਭਾਈ ਬਾਰ-ਬਾਰ ਗਲਤੀ ਕਰੇਗਾ ਇਹਦੀ ਸਜ਼ਾ ਹੈ। ਕਈ ਬੰਦੇ ਅਣਜਾਣ ਹੁੰਦੇ ਆ, ਨਹੀਂ ਹੁੰਦਾ ਪਤਾ ਨਹੀਂ ਹੁੰਦਾ, ਐਡਾ ਉਹਨਾਂ ਨੇ ਕੋਈ ਜੁਰਮ ਵੀ ਨਹੀਂ ਕੀਤਾ ਸੀ ਵੀ ਜਿਹੜਾ ਇਹ ਤੇ ਇੰਨੀਆਂ ਧਾਰਾਵਾਂ ਲੱਗ ਜਾਣ। ਪਰ ਜਿਹੜੀ ਆ ਹੁਣ ਯੂਆਪਾ ਲੱਗ ਗਈ, ਜਿਹੜੀ ਮਤਲਬ ਯੂ ਏ ਪੀ ਏ, ਇਹ ਬਹੁਤ ਮਾੜੀ ਧਾਰਾ ਹੈ, ਇਹ 'ਚ ਸਜ਼ਾ ਬਹੁਤ ਜ਼ਿਆਦਾ ਹੈ, ਬੇਲਾਂ ਨਹੀਂ ਹੁੰਦੀਆਂ, ਉਮੀਦ ਖਤਮ ਹੋ ਜਾਂਦੀ ਹੈ ਬੰਦੇ ਦੀ, ਮਾਨਸਿਕ ਤੌਰ ਤੇ ਬੰਦਾ ਪਰੇਸ਼ਾਨ ਹੋ ਜਾਂਦਾ ਵੀ ਯਾਰ ਆਪਾਂ ਹੁਣ ਘਰੇ ਵਾਪਸ ਜਾ ਨਹੀਂ ਸਕਦੇ। ਤੇ ਮੇਰਾ ਇਸ ਮਾਧਿਅਮ ਰਾਹੀਂ ਕਹਿਣਾ ਬਣਦਾ, ਮੇਰੀ ਬੇਨਤੀ ਹੈ ਵੀ ਜਿਹੜੇ ਸਾਡੇ ਨੌਜਵਾਨ ਹੈ, ਥੋੜ੍ਹਾ ਜਿਹਾ ਕਾਇਦੇ ਕਾਨੂੰਨ ਦਾ ਜਿਹੜਾ ਤੁਸੀਂ ਓਟ ਆਸਰਾ ਲੈ ਲਿਆ ਕਰੋ। ਤੇ ਕਾਇਦਾ ਕਾਨੂੰਨ ਬਹੁਤ ਵੱਡੀ ਚੀਜ਼ ਹੈ। ਹੁਣ ਤਾਂ ਸਾਡੇ ਜਿਹੜੇ ਸਰਦਾਰ ਲੋਕ ਸੀਗੇ, ਸਿੱਖ ਲੋਕ ਸੀ, ਉਹ ਜ਼ਿਆਦੇ ਮਾਹਰ ਬਣ ਗਏ ਇਹਨਾਂ ਦੇ ਵਿੱਚ, ਐਲ ਐਲ ਬੀ ਕਰਨ ਲੱਗ ਗਏ। ਪਹਿਲਾਂ ਬਹੁਤ ਘੱਟ ਸੀਗੇ। ਪਹਿਲਾਂ ਹਿੰਦੂ ਭਾਈਚਾਰਾ ਜਿਹੜਾ, ਜਿਹਦੇ ਵਿੱਚ ਸ਼ਰਮੇ ਹੋ ਗਏ, ਸੁਨਿਆਰ ਹੋ ਗਏ, ਅਗਰਵਾਲ ਭਾਈਚਾਰਾ ਹੋ ਗਿਆ, ਇਹ ਵਕਾਲਤ ਕਰਦੇ ਹੁੰਦੇ ਸੀ। ਲੇਕਿਨ ਹੁਣ ਜਿਹੜੇ ਸਿੱਖ ਨੌਜਵਾਨ ਮੁੰਡੇ ਆ, ਉਹ ਵੀ ਇਸ ਪਾਸੇ ਆਏ ਆ, ਵਧੀਆ ਗੱਲ ਹੈ। ਪ੍ਰੈਕਟਿਸ ਕਰਨੀ ਨਾ ਕਰਨੀ ਤੁਹਾਡੀ ਮਰਜ਼ੀ ਹੈ, ਲੇਕਿਨ ਕਾਇਦੇ ਕਾਨੂੰਨ ਦੀ ਨੌਲੇਜ ਲੈਣੀ ਬਹੁਤ ਜ਼ਰੂਰੀ ਹੈ। ਤੇ ਇਸ ਮਾਧਿਅਮ ਰਾਹੀਂ ਮੇਰੀ ਬੇਨਤੀ ਹੈ ਵੀ ਲਾਲਾ ਲਾਲਾ ਕਰਕੇ ਕੋਈ ਵੀ ਚਾਹੇ ਸੰਸਥਾ ਬਣਾ ਲਓ, ਚਾਹੇ ਤੁਸੀਂ ਪਾਰਟੀ ਬਣਾ ਲਓ, ਚਾਹੇ ਤੁਸੀਂ ਵਿੰਗ ਬਣਾ ਲਓ, ਜੋ ਮਰਜ਼ੀ ਬਣਾ ਲਓ, ਉਹਦਾ ਸੰਵਿਧਾਨ ਜਿਹੜਾ ਹੈਗਾ ਲਿਖਿਆ ਹੁੰਦਾ, ਉਹ ਰਜਿਸਟਰਡ ਕਰਾਉਣੀ ਪੈਂਦੀ ਹੈ ਬੋਡੀ, ਉਹਦੀ ਗਾਈਡਲਾਈਨ ਜਾਂ ਜਿਹੜੀ ਗੌਰਮੈਂਟ ਦੀ, ਉਹਦੇ ਮੁਤਾਬਕ ਚੱਲਿਆ ਕਰੋ, ਤਾਂ ਜੋ ਆਪਣਾ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਆ ਉਹਦਾ ਨੁਕਸਾਨ ਨਾ ਹੋਵੇ। ਜਿਹੜੇ ਮੁੰਡੇ ਬਾਨਵੇਂ ਦੇ ਵਿੱਚ, ਨੱਬੇ ਦੇ ਵਿੱਚ, ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਸੀ, ਅੱਜ ਉਹਨਾਂ ਨੂੰ ਪੈਂਤੀ ਪੈਂਤੀ ਸਾਲ ਅੰਦਰ ਹੋ ਗਏ, ਬੁਢਾਪਾ ਅੰਦਰ ਆ ਗਿਆ। ਇਸ ਕਰਕੇ ਜਿਹੜੀ ਨਵੀਂ ਨੌਜਵਾਨ ਪੀੜ੍ਹੀ ਹੈ, ਸਾਨੂੰ ਪਰਮਾਤਮਾ ਨੇ ਇੱਕ ਜੀਵਨ ਦਿੱਤਾ ਹੈ, ਆਪਾਂ ਇੱਥੇ ਜੀਵਨ ਜਿਉਣ ਆਏ ਹਾਂ, ਨਾ ਕਿ ਲੜਾਈ ਕਲੇਸ਼ ਕਰਨ ਵਾਸਤੇ ਆਏ ਹਾਂ। ਪਰ ਸੋਚ ਸਮਝ ਕੇ ਜਿਹੜੀ ਸਮਾਜ ਦੀ ਸੇਵਾ ਕਰਨੀ ਚਾਹੀਦੀ, ਇੰਨਾ ਵੀ ਨਾ ਹੋਵੇ ਵੀ ਕਿ ਆਪਣੀ ਜਾਨ ਖੁਦ ਦੀ ਖਤਰੇ ਵਿੱਚ ਪੈ ਜੇ। ਜੇ ਸਮਾਜ ਉਹ ਚੀਜ਼ਾਂ ਨੂੰ ਅਲਾਉ ਹੀ ਨਹੀਂ ਕਰਦਾ ਤੇ ਫਿਰ ਆਪਾਂ ਉਹ ਚੀਜ਼ਾਂ ਦੇ ਮਗਰ ਪੈਣਾ ਨਹੀਂ ਚਾਹੀਦਾ, ਇੰਨਾ ਜਜ਼ਬਾਤੀ ਕਦੇ ਵੀ ਹੋਣਾ ਨਹੀਂ ਚਾਹੀਦਾ। ਜਿਹੜੀ ਅੰਮ੍ਰਿਤਪਾਲ ਤੇ ਜੋ ਆਪਾਂ ਵਰਗੇ ਕਾਨੂੰਨ ਲਾ ਗਏ, ਉਹ ਅਤੀ ਨਿੰਦਣਯੋਗ ਹੈ, ਐਡਾ ਉਹਨਾਂ ਨੇ ਕੋਈ ਜੁਰਮ ਨਹੀਂ ਕੀਤਾ ਸੀ। ਤੇ ਇਹ ਜਿਹੜੇ ਹੈਗੇ ਸਰਕਾਰ ਨੂੰ ਛੱਡ ਦੇਣੇ ਚਾਹੀਦੇ ਹੈ, ਤਾਂ ਜੋ ਅੱਗੇ ਤੋਂ ਇਹਨਾਂ ਨੂੰ ਸੇਧ ਦਿੱਤੀ ਜਾਵੇ ਕਿ ਜੇ ਤੁਸੀਂ ਇਹੋ ਜਿਹਾ ਕੁਝ ਕਰੋਗੇ ਤਾਂ ਫੇਰ ਤੁਸੀਂ ਬਖਸ਼ਣਯੋਗ ਨਹੀਂ। ਬਾਰ-ਬਾਰ ਜਿਹੜਾ ਗੁਨਾਹ ਕਰਦਾ ਉਹ ਨਹੀਂ ਬਖਸ਼ਣਯੋਗ ਹੁੰਦਾ। ਇੱਕ ਵਾਰੀ ਹਰ ਇੱਕ ਇਨਸਾਨ ਤੋਂ ਕੋਈ ਨਾ ਕੋਈ ਗਲਤੀ ਕਿਸੇ ਵੀ ਅਦਾਰੇ ਦੇ ਵਿੱਚ ਹੋ ਜਾਂਦੀ ਹੈ। ਉਮੀਦ ਕਰਦੇ ਹਾਂ ਕਿ ਸਾਡੀ ਸਰਕਾਰ ਇਹ ਤੇ ਵਿਚਾਰ ਕਰੂਗੀ ਤੇ ਜਿਹੜੇ ਸਾਡੇ ਨੌਜਵਾਨ ਹੈ, ਨਿਰਦੋਸ਼ ਹੈ, ਪੈਂਤੀ ਚਾਲੀ ਅੰਦਰ ਬੈਠੇ, ਉਹਨਾਂ ਨੂੰ ਰਿਹਾ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।